ਅਸਲ 'ਚ ਪਲੇਅਰ ਉਹ ਚਾਹੀਦਾ ਜਦੋਂ ਮਹਾਰਾਜ ਦੀ ਪੂਰੀ ਕਿਰਪਾ ਹੋਵੇ ਨਾ, ਤਕੜਾ ਹੋਵੇ ਫੁੱਲ, ਪੂਰਾ ਤਕੜਾ, ਉਹਨੂੰ ਪਤਾ ਨਾ ਹੋਵੇ ਮੈਂ ਤਕੜਾ।
ਹਾਂਜੀ।
ਉਹਦੇ 'ਚ ਇੰਨੀ ਜ਼ਿਆਦੀ ਹਿਮਹਿਮੀ ਚਾਹੀਦੀ ਆ ਵੀ ਇੱਕ ਦੂਜੇ ਪ੍ਰਤੀ ਵੀ ਜਿਸ ਤਰ੍ਹਾਂ ਮੰਨ ਕੇ ਚੱਲ ਰਿਸਪੈਕਟ ਚਾਹੀਦੀ ਆ ਵੀ ਉਹਨੂੰ ਆਪਣੇ ਆਪ ਦਾ ਨਾ ਪਤਾ ਹੋਵੇ ਕਿ ਮੈਂ ਤਕੜਾ। ਤੇ ਕਈ ਅੱਜ ਕੱਲ੍ਹ ਮਾਹੌਲ ਭਲਾ ਕੀ ਆ, ਉਹ ਨੰਬਰ ਲੈਂਦੇ ਨਹੀਂ ਆ ਤੇ ਉਹ ਆਪਣੇ ਆਪ ਨੂੰ ਪਤਾ ਨਹੀਂ ਕੀ ਸਮਝਣ ਲੱਗ ਪੈਂਦੇ ਅਸੀਂ ਕੀ ਆ।
ਹਾਂਜੀ।
ਉਹ ਬਣਾਉਂਦਾ ਕੌਣ ਆ? ਸੋਸ਼ਲ ਮੀਡੀਆ ਲਾ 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 ਕਰਾ ਕੇ। ਇਹ ਚੀਜ਼ ਅਸਲ 'ਚ ਸਾਲ 2 ਸਾਲ ਜਿਹੜੇ ਪਲੇਅਰ ਦਾ ਨਾਂ ਬਣਦਾ, ਉਹ ਤੇ ਗੱਲ ਹੀ ਨਹੀਂ ਕੋਈ। ਉਹਨੂੰ ਮੇਨਟੇਨ ਰੱਖਣਾ, ਉਹ ਜਗ੍ਹਾ ਤੇ ਟਿਕੇ ਰਹਿਣਾ, ਘੱਟੋ ਘੱਟ 10, 15, 20 ਸਾਲ ਤੱਕ ਇੱਕੇ ਲੈਵਲ ਤੇ ਰਹਿਣਾ। 10 ਸਾਲ, 10 ਸਾਲ ਤੇ ਇੱਕੇ ਲੈਵਲ ਤੇ ਰਹੋ, ਉਸ ਤੋਂ ਬਾਅਦ ਚ ਉਹਨੂੰ ਫੋਲੋ ਕਰੋ ਕਿਸੇ ਬੰਦੇ ਨੂੰ ਕਰਦੇ ਜੇ ਤੁਸੀਂ।
ਇੱਕ ਥਾਂ ਭਾਜੀ
ਇੱਕ ਥਾਂ ਤੇ ਟਿਕਣਾ। ਨਾਂ ਹਰ ਕਿਸੇ ਦਾ ਬਣ ਜਾਂਦਾ, ਨਾਂ ਬਣਾਉਣਾ ਔਖਾ ਨਹੀਂ ਜਵਾਨੀ 'ਚ। ਜਵਾਨੀ ਤੁਹਾਡੇ ਤੇ ਆਉਂਦੀ ਹੈ, ਜਵਾਨੀ ਹਰ ਕਿਸੇ ਤੇ ਆਉਂਦੀ ਹੈ। ਜਵਾਨੀ 'ਚ ਤੁਹਾਡਾ ਨਾਂ ਬਣ ਜੂਗਾ, ਉਹਨੂੰ ਟਿਕਾ ਕੇ ਰੱਖਣਾ ਇੱਕ ਜਗ੍ਹਾ ਤੇ, ਮੇਨਟੇਨ ਰੱਖਣਾ, ਉਹ ਚੀਜ਼ ਸਭ ਤੋਂ ਜ਼ਰੂਰੀ ਹੈ। ਨਾਂ ਤੁਹਾਡਾ ਬਣ ਜੂ ਜਵਾਨੀ 'ਚ, ਬਣ ਗਿਆ, ਉਹਨੂੰ ਇੱਕ ਥਾਂ ਤੇ ਜਗ੍ਹਾ ਤੇ ਟਿਕਾ ਕੇ ਰੱਖੋ। ਕਿੰਨਾ ਚਿਰ ਟਿਕਾ ਕੇ ਰੱਖਦੇ ਜੇ, ਫਿਰ ਤੁਹਾਡੀ ਉਹ ਤੁਹਾਡੀ ਸਕਸੈਸ ਹੋਣਾ, ਫਿਰ ਤੁਸੀਂ ਉਹ ਜਗ੍ਹਾ ਤੇ ਟਿਕਣਾ ਤੇ ਫਿਰ ਉਹ ਦੁਨੀਆ ਯਾਦ ਰੱਖਦੀ ਹੈ। ਇੱਥੇ ਕਈ ਆਏ, ਕਈ ਗਏ, ਕਿਸੇ ਨੇ ਯਾਦ ਹੀ ਨਹੀਂ ਕਰਨਾ। ਹੁਣ ਮੇਰੀ ਗੱਲ ਸੁਣੋ, 5 ਸਾਲ ਤੁਸੀਂ 2, 3, 4 ਸਾਲ ਕਬੱਡੀ ਖੇਡ ਲਈ, 3-4 ਸਾਲ ਤੁਸੀਂ ਉਂਗਲਾਂ ਖੜੀਆਂ ਕਰ ਲਈਆਂ, ਓਕੇ ਆ। ਤਿੰਨਾਂ ਚੌਵਾਂ ਸਾਲਾਂ 'ਚ ਕੀ ਪਤਾ ਲੱਗੂਗਾ? ਦੋ ਪੀੜ੍ਹੀਆਂ ਤੇ ਤੁਹਾਨੂੰ ਵੇਖ ਕੇ ਜਾਣ, ਘੱਟੋ ਘੱਟ ਤਿੰਨ ਪੀੜ੍ਹੀਆਂ ਹੀ ਵੇਖ ਕੇ ਜਾਣ ਵੀ ਆਹ ਬੰਦਾ, ਉਹ ਦੂਜੇ ਦੇ ਮੂੰਹੋਂ ਵੀ ਸੁਣੇ, ਉਹਦੇ ਮੂੰਹੋਂ ਵੀ ਸੁਣੇ ਤੇ ਉਹਦੇ ਮੂੰਹੋਂ ਵੀ ਸੁਣੇ, ਫੇਰ ਉਹ ਜਾ ਕੇ ਭਲਵਾਨ ਬਣਦਾ। ਤੇ ਉਹ ਕਿੱਦਾਂ ਮੇਨਟੇਨ ਰੱਖਣਾ ਆਪਣੇ ਆਪ ਨੂੰ, ਇਹੀ ਚੀਜ਼ ਹੈ। ਭਲਵਾਨੀ ਅਸਲ 'ਚ ਹੈਗੀ ਇਹੀ ਚੀਜ਼ ਹੈ।